ਇੱਕ ਵਾਰ ਦੀ ਗੱਲ ਹੈ, ਇੱਕ ਵਿਅਕਤੀ ਆਪਣੀ ਮਸਤੀ ਵਿੱਚ ਕਿਤੇ ਜਾ ਰਿਹਾ ਸੀ। ਅਚਾਨਕ ਉਸ ਦੀ ਨਜ਼ਰ ਇੱਕ ਹਾਥੀ ਤੇ ਪੈਂਦੀ ਹੈ, ਜਿਸ ਨੂੰ ਇੱਕ ਮਹੱਤਵ ਨੇ ਇੱਕ ਪਤਲੀ ਰੱਸੀ ਨਾਲ ਬੰਨ੍ਹਿਆ ਹੋਇਆ ਸੀ। ਉਹ ਵਿਅਕਤੀ ਉਸ ਹਾਥੀ ਨੂੰ ਦੇਖ ਕੇ ਬੜਾ ਹੈਰਾਨ ਹੋਇਆ ਤੇ ਤੁਰੰਤ ਹੀ ਉਸ ਮਹੱਤਵ ਕੋਲ ਗਿਆ। ਉਸ ਨੇ ਮਹੱਤਵ ਨੂੰ ਪੁੱਛਿਆ ਕਿ ਹਾਥੀ ਇੰਨਾ ਸ਼ਕਤੀਸ਼ਾਲੀ ਹੈ ਤਾਂ ਫਿਰ ਇਹ ਇੱਕ ਪਤਲੀ ਜਿਹੀ ਰੱਸੀ ਨੂੰ ਕਿਉਂ ਨਹੀਂ ਤੋੜ ਸਕਦਾ? ਤੇ ਮਹੱਤਵ ਨੇ ਉਸ ਵਿਅਕਤੀ ਨੂੰ ਜਵਾਬ ਦਿੱਤਾ ਕਿ ਜਦੋਂ ਇਹ ਹਾਥੀ ਛੋਟਾ ਹੁੰਦਾ ਸੀ ਤਾਂ ਇਸ ਨੂੰ ਅਸੀਂ ਇਸੇ ਰੱਸੀ ਨਾਲ ਬੰਨ੍ਹਦੇ ਸੀ। ਇਹ ਵਾਰ-ਵਾਰ ਇਸ ਰੱਸੀ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਸੀ, ਪਰ ਕਦੇ ਵੀ ਤੋੜ ਨਹੀਂ ਸਕਿਆ। ਕਾਰਨ ਉਦੋਂ ਇਸ ਵਿੱਚ ਇੰਨੀ ਤਾਕਤ ਨਹੀਂ ਸੀ। ਪਰ ਵਾਰ-ਵਾਰ ਰੱਸੀ ਤੋੜਨ ਦੀ ਨਾਕਾਮ ਕੋਸ਼ਿਸ਼ ਤੋਂ ਬਾਅਦ ਹਾਥੀ ਨੂੰ ਵਿਸ਼ਵਾਸ ਹੋ ਗਿਆ ਸੀ ਕਿ ਰੱਸੀ ਨੂੰ ਤੋੜਨਾ ਉਸ ਦੇ ਵੱਸ ਦੀ ਗੱਲ ਨਹੀਂ ਹੈ ਅਤੇ ਸ਼ਕਤੀਸ਼ਾਲੀ ਹੋਣ ਦੇ ਬਾਵਜੂਦ ਵੀ ਇਸ ਦੇ ਮਨ ਵਿੱਚ ਇਹ ਗੱਲ ਬੈਠ ਗਈ ਹੈ ਕਿ ਇਹ ਰੱਸੀ ਨੂੰ ਕਦੇ ਵੀ ਤੋੜ ਨਹੀਂ ਸਕੇਗਾ। ਇਹੀ ਸੋਚ ਕੇ ਇਹ ਰੱਸੀ ਨੂੰ ਕਦੇ ਤੋੜਨ ਦੀ ਕੋਸ਼ਿਸ਼ ਵੀ ਨਹੀਂ ਕਰਦਾ। ਤੇ ਇਹ ਸਭ ਸੁਣ ਕੇ ਵਿਅਕਤੀ ਹੈਰਾਨ ਰਹਿ ਗਿਆ। ਤਾਂ ਦੋਸਤੋ, ਇਸ ਸਮਾਜ ਵਿੱਚ ਕੁਝ ਲੋਕ ਉਸ ਹਾਥੀ ਦੀ ਤਰ੍ਹਾਂ ਰਹਿੰਦੇ ਹਨ ਜੋ ਆਪਣੀ ਜ਼ਿੰਦਗੀ ਦੀਆਂ ਕਈ ਨਾਕਾਮੀਆਂ ਤੋਂ ਬਾਅਦ ਹਾਰ ਮੰਨ ਕੇ ਬੈਠ ਜਾਂਦੇ ਹਨ ਅਤੇ ਫਿਰ ਉਹ ਕੋਸ਼ਿਸ਼ ਵੀ ਕਰਨੀ ਛੱਡ ਦਿੰਦੇ ਹਨ। ਪਰ ਦੋਸਤੋ, ਸਫਲਤਾ ਸਿਰਫ ਉਹਨਾਂ ਨੂੰ ਹੀ ਮਿਲਦੀ ਹੈ ਜੋ ਲੋਕ ਵਾਰ-ਵਾਰ ਕੋਸ਼ਿਸ਼ ਕਰਦੇ ਹਨ ਅਤੇ ਆਪਣੀ ਮਿਹਨਤ ਤੇ ਵਿਸ਼ਵਾਸ ਕਰਦੇ ਹਨ। ਸੋ ਦੋਸਤੋ, ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਦੀਆਂ ਚੰਗੀਆਂ-ਚੰਗੀਆਂ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ। ਇਸ ਲਈ ਸਾਡੇ YouTube channel Sacche Alfaaz ਨੂੰ Subscribe ਕਰੋ ਅਤੇ ਆਨੰਦ ਮਾਨੋ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਦਾ। ਧੰਨਵਾਦ।